ਮੇਰੀ ਤੇ ਹੱਥ ਜੋੜ ਕੇ ਕਾਰ ਸੇਵਾ ਵਾਲੇ ਬਾਬਿਆਂ ਨੂੰ ਵੀ ਬੇਨਤੀ ਆ ਵੀ ਜੇ ਕੋਈ ਪੁਰਾਣੀ ਇਮਾਰਤ ਪਈ ਆ ਨਾ, ਉਹਨੂੰ ਉੱਦਾਂ ਰਹਿਣ ਦਿਓ। ਜੇ ਤੁਸੀਂ ਕੋਈ ਲਾਗੇ ਇਮਾਰਤ ਬਣਾਉਣੀ ਆ ਤੇ ਲਾਗੇ ਨਵੀਂ ਵੱਖਰੀ ਬਣਾ ਦਿਓ, ਕਸ ਕਮ ਸੇ ਕਮ ਸਾਡਾ ਪੁਰਾਣਾ ਸਾਹਿਤ ਨਾ ਵਿਗਾੜਿਆ ਜਾਵੇ। ਤੁਹਾਡੇ ਵਿੱਚੋਂ ਕੋਈ ਨਿਊਜ਼ੀਲੈਂਡ ਗਿਆ ਹੋਵੇ, ਉਹ ਮੌਰੀਆਂ ਦਾ ਦੇਸ਼ ਵਾ, ਅਸਲੀ ਕੰਟਰੀ ਉਹਨਾਂ ਦੀ ਆ। ਉਹਨਾਂ ਨੇ ਵੀ ਇੱਕ ਕੰਮ ਕੀਤਾ, ਗੋਰਿਆਂ ਨੇ ਜਿਸ ਜਿਸ ਕੰਟਰੀ ਨੂੰ ਆਪਣੇ ਅਧੀਨ ਕੀਤਾ ਨਾ, ਇੱਕ ਗੋਰਿਆਂ 'ਚ ਇਮਾਨਦਾਰੀ ਜ਼ਰੂਰ ਹੈਗੀ ਆ ਕਿ ਉਹਨਾਂ ਨੇ ਉਸ ਕੰਟਰੀ ਦਾ ਅਸਲੀ ਇਤਿਹਾਸ ਵਿਗਾੜਿਆ ਨਹੀਂ ਆ, ਉਹਨੂੰ ਉੱਦਾਂ ਹੀ ਰੱਖਦੇ ਆ ਵੀ ਜਦੋਂ ਕਿਤੇ ਬੰਦੇ ਆਜ਼ਾਦ ਹੋਣਗੇ ਆਪਣੀ ਹਿਸਟਰੀ ਯਾਦ ਰੱਖਣ। ਤੇ ਅੱਜ ਵੀ ਤੁਸੀਂ ਜਾ ਕੇ ਵੇਖੋ ਉਹਨਾਂ ਦੇ ਮਿਊਜ਼ੀਅਮ ਦੇ ਵਿੱਚ ਉਹ ਸਭ ਚੀਜ਼ਾਂ ਪਈਆਂ ਹੋਈਆਂ ਨੇ ਵੀ ਇਹ ਕਿਹੜੇ ਪੱਤਲਾਂ 'ਚ ਖਾਣਾ ਖਾਂਦੇ ਸੀ, ਇੱਕ ਟਾਪੂ ਤੋਂ ਦੂਜੇ ਟਾਪੂ ਕਿਵੇਂ ਜਾਂਦੇ ਸੀ, ਉਹ ਉਹ ਵਰਦੀ ਕਿੱਦਾਂ ਦੀ ਪਾਉਂਦੇ ਸੀ, ਪੁਸ਼ਾਕ ਉਹਨਾਂ ਦੀ ਕਿੱਦਾਂ ਦੀ ਹੁੰਦੀ ਸੀ, ਉਹ ਚੀਜ਼ਾਂ ਸਾਂਭ ਕੇ ਰੱਖਦੇ ਆ। ਤੁਹਾਡੇ ਚੋਂ ਕਈ ਜਰਮਨ, ਇਟਲੀ ਇਸ ਇਲਾਕੇ 'ਚ ਗਏ ਹੋਣਗੇ। ਜੇ ਕੋਈ ਪੁਰਾਣਾ ਬਹੁਤ ਪੁਲ ਵਾ ਨਾ, ਤੇ ਉਸ ਪੁਲ ਦੀ ਜੇ ਰਿਪੇਅਰ ਵੀ ਕਰਦੇ ਨਾ, ਪੂਰੀ ਕੋਸ਼ਿਸ਼ ਕਰਦੇ ਵੀ ਉੱਦਾਂ ਦੀ ਇੱਟ ਹੀ ਲੱਭ ਕੇ ਲਿਆਓ ਜਿੱਦਾਂ ਦੀਆਂ ਇੱਟਾਂ ਇਹਨੂੰ ਲੱਗੀਆਂ ਨੇ, ਤਾਂ ਕਿ ਇਹਦੇ ਵਿੱਚ ਕੋਈ ਨਵਾਂਪਨ ਨਾ ਰਵੇ, ਇਹ ਤੋਂ ਪੁਰਾਣਾਪਨ ਮਹਿਸੂਸ ਹੋਵੇ ਕਿ ਕਦੋਂ ਬਣੀ ਹੋਏਗੀ ਇਹ ਇਮਾਰਤ। ਪਰ ਸਾਡੇ ਇੱਥੇ ਸਾਰਾ ਕੁਝ ਹੀ ਕਾਰ ਸੇਵਾ ਦੇ ਨਾਂ ਤੇ ਮਲੀਆ ਮੇਟ ਕਰ ਦਿੱਤਾ ਗਿਆ। ਦੂਰ ਕੀ ਜਾਣਾ ਹੈ, ਜਲਿਆਂਵਾਲਾ ਜਦੋਂ ਸਾਕਾ ਵਾਪਰਦਾ ਉੱਨੀ ਸੌ ਉੱਨੀ ਵਿੱਚ, ਜੇ ਉਹਦੇ ਨਿਸ਼ਾਨ ਬਚਾ ਕੇ ਰੱਖੇ ਜਾ ਸਕਦੇ ਆ ਤੇ ਦਰਬਾਰ ਸਾਹਿਬ ਨੂੰ ਅਕਾਲ ਤਖਤ ਤੇ ਜਿਹੜੇ ਗੋਲੀਆਂ ਦੇ ਨਿਸ਼ਾਨ ਲੱਗੇ ਸੀ ਉਹ ਵੀ ਬਚਾ ਕੇ ਰੱਖੇ ਜਾ ਸਕਦੇ ਸੀ। ਪਰ ਅਗਲਿਆਂ ਨੇ ਆਪਣੇ ਸਰਕਾਰੀ ਬਾਬਿਆਂ ਦੇ ਰਾਹੀਂ ਰਾਤੋਂ ਰਾਤ ਹੀ ਸਾਰੀ ਸੇਵਾ ਕਰਾਤੀ। ਹੁਣ ਸਰਕਾਰੀ ਬਾਬੇ ਤੁਹਾਨੂੰ ਸਮਝ ਹੀ ਹੈਗੀ, ਹੁਣ ਸਾਰੀਆਂ ਗੱਲਾਂ ਸਾਡੇ ਕੋਲੋਂ ਨਾ ਬੁਲਾਓ, ਥੋੜ੍ਹਾ ਬਹੁਤਾ ਆਪਣਾ ਵੀ ਹਿਸਾਬ ਕਿਤਾਬ ਕਰ ਲਓ ਵੀ ਸਰਕਾਰੀ ਬਾਬਿਆਂ ਰਾਹੀਂ ਉਹਨਾਂ ਸਾਰੇ ਨਾਮੋ ਨਿਸ਼ਾਨ ਮਿਟਾ ਤੇ ਵੀ ਆਉਣ ਵਾਲੀ ਪੀੜ੍ਹੀ ਨੂੰ ਚੇਤਾ ਹੀ ਨਾ ਰਵੇ ਵੀ ਕਦੀ ਤੁਹਾਡੇ ਅਕਾਲ ਤਖਤ ਨੂੰ ਉੱਨੀ ਸੌ ਚੁਰਾਸੀ 'ਚ ਕੀ ਕੀਤਾ ਗਿਆ ਸੀ। ਇੱਦਾਂ ਭੁਲਾਉਂਦੇ ਨੇ ਅਗਲੇ, ਇੱਦਾਂ ਹਿਸਟਰੀ ਨੂੰ ਮਲੀਆ ਮੇਟ ਕਰਦੇ ਆ। ਤੇ ਕਿੱਡਾ ਚੰਗਾ ਹੁੰਦਾ ਉਹ ਸਭ ਚੀਜ਼ਾਂ ਉਹਦੀਆਂ ਹੀ ਸਾਂਭੀਆਂ ਹੁੰਦੀਆਂ। ਅਜੇ ਵੀ ਕਾਰ ਸੇਵਾ ਵਾਲੇ ਬਹੁਤੇ ਬਾਬੇ ਦਾਅ ਲਾ ਲਾ ਕੇ ਢਾਉਣ ਦੀ ਪਤਾ ਨਹੀਂ ਉਹਨਾਂ ਨੂੰ ਕੀ ਮਿਲਦਾ ਜਾਂ ਐਜੂਕੇਸ਼ਨ ਦੀ ਘਾਟ ਵਾ। ਜੇ ਤੁਸੀਂ ਕੋਈ ਇਮਾਰਤ ਬਣਾਉਣੀ ਆ ਨਾ, ਉਹਦੇ ਪਾਸੇ ਬਣਾ ਲਓ, ਕਮ ਸੇ ਕਮ ਪੁਰਾਣਾ ਜਿਹੜਾ ਸਾਡਾ ਸਾਹਿਤ ਵਾ, ਪੁਰਾਣੀ ਕੋਈ ਬਿਲਡਿੰਗ ਆ, ਪੁਰਾਣੀ ਕੋਈ ਇਮਾਰਤ ਆ, ਉਹਨੂੰ ਉੱਦਾਂ ਹੀ ਸਾਂਭ ਕੇ ਰੱਖਿਆ ਜਾਏ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੱਸਿਆ ਜਾਏ ਕਿ ਕਦੀ ਇਹ ਤੁਹਾਡਾ ਇਤਿਹਾਸ ਸੀ। ਬਹੁਤ ਕੁਝ ਵਿਗਾੜਿਆ ਜਾ ਚੁੱਕਾ, ਜਿਹੜਾ ਬਚਿਆ ਵਾ ਨਾ, ਹੱਥ ਜੋੜ ਕੇ ਬੇਨਤੀ ਹੈ ਤੁਸੀਂ ਵੀ ਆਪਣੀ ਆਵਾਜ਼ ਪਹੁੰਚਾ ਸਕਦੇ ਹੋ ਜਿੱਥੇ ਵੀ ਤੁਹਾਡੀ ਵੀ ਜੇ ਕਿਸੇ ਨਾ ਕਿਸੇ ਸੰਪਰਕ 'ਚ ਕਿਸੇ ਬਾਬੇ ਨਾਲ ਹੈਗਾ ਤੇ ਉਹਨਾਂ ਅਗਾੜੀ ਤਰਲਾ ਜ਼ਰੂਰ ਲਓ ਕਿ ਬਾਬਾ ਜੀ ਹੋਰ ਸੇਵਾ ਜਿਹੜੀ ਮਰਜ਼ੀ ਕਰਾ ਲਓ, ਪਰ ਜੇ ਕੋਈ ਪੁਰਾਣੀ ਸਾਡੀ ਕੋਈ ਇਤਿਹਾਸਕ ਬਿਲਡਿੰਗ ਕੋਈ ਇਮਾਰਤ ਆ ਤੇ ਆਪਾਂ ਉਹਨੂੰ ਸਾਂਭਣ ਵਾਸਤੇ ਉਹਦੀ ਮੁਰੰਮਤ ਕਰੀਏ, ਨਾ ਕਿ ਉਹਨੂੰ ਢਾਹ ਕੇ ਉੱਥੇ ਨਵੀਂ ਬਿਲਡਿੰਗ ਬਣਾਈਏ। ਤੋ ਖੈਰ ਇਹ ਉੱਨੀ ਸੌ ਨੜਿਨਵੇਂ ਵਿੱਚ ਅੱਜ ਤੋਂ ਚੌਵੀ ਸਾਲ ਪਹਿਲਾਂ ਜਿਸ ਰਾਤ ਜਿੱਥੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਇੱਕ ਰਾਤ ਗੁਜ਼ਾਰਦੇ ਨੇ, ਚੌਵੀ ਸਾਲ ਪਹਿਲਾਂ ਉੱਥੇ ਗੁਰਦੁਆਰਾ ਬਣਿਆ, ਨਹੀਂ ਤੇ ਉੱਥੇ ਪਹਿਲਾਂ ਜਿਹੜਾ ਸੀ ਉਹ ਚੌਂਕੀ ਸੀ ਜਾਂ ਸਰਕਾਰੀ ਸਕੂਲ ਸੀ। ਅੱਗੇ ਦਸ ਪੋਹ ਦਿਨ ਦੀ ਸ਼ੁਰੂਆਤ ਹੁੰਦੀ ਹੈ। ਜਾਨੀ ਖਾਂ ਤੇ ਮਾਨੀ ਖਾਂ ਵਜ਼ੀਰ ਖਾਂ ਦੇ ਕੋਲ ਜਿਹੜਾ ਵਾ ਉਹ ਸੁਨੇਹਾ ਪਹੁੰਚਾ ਚੁੱਕੇ ਹੁੰਦੇ ਆ। ਫਿਰ ਇੱਥੋਂ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਜੀ ਨੂੰ, ਕਵੀ ਦੁੰਨਾ ਸਿੰਘ ਹੰਡੂਰੀਏ ਦੇ ਮੁਤਾਬਕ ਸਾਹਿਬਜ਼ਾਦਿਆਂ ਨੂੰ ਮਿਰਚਾਂ ਵਾਲੀਆਂ ਬੋਰੀਆਂ ਦੇ ਵਿੱਚ ਇਹਨਾਂ ਪਾਪੀਆਂ ਨੇ ਪਾ ਕੇ ਉਹਨਾਂ ਦੇ ਮੂੰਹ ਨੰਗੇ ਰੱਖ ਕੇ ਮਾਤਾ ਗੁਜਰ ਕੌਰ ਜੀ ਦੇ ਹੱਥ ਬੰਨ੍ਹ ਕੇ ਇੱਦਾਂ ਲੈ ਕੇ ਜਿਵੇਂ ਬੜਾ ਵੱਡਾ ਅਪਰਾਧ ਕੀਤਾ ਹੁੰਦਾ ਵੀ ਦੁਸ਼ਟੋ, ਜੇ ਤੁਹਾਡੇ 'ਚ ਹਿੰਮਤ ਆ ਤੇ ਉਹਨਾਂ ਦੇ ਪਿਤਾ ਦਾ ਮੈਦਾਨੇ ਜੰਗ 'ਚ ਮੁਕਾਬਲਾ ਕਰੋ ਨਾ, ਸਾਹਿਬਜ਼ਾਦੇ ਨੇ ਤੁਹਾਡਾ ਕੀ ਵਿਗਾੜਿਆ। ਇੱਕ ਨਿਰਦਈ ਤੋਂ ਨਿਰਦਈ ਬੰਦਾ ਵੀ ਨਾ ਜੇ ਕਿਸੇ ਨਾਲ ਦੁਸ਼ਮਣੀ ਆ ਨਾ, ਸਿੱਧਾ ਉਹਦੇ ਹਿੱਕ 'ਚ ਵੱਜਦਾ। ਉਹ ਇਹ ਨਹੀਂ ਕਹਿੰਦਾ ਵੀ ਮੈਂ ਤੇਰਾ ਬਦਲਾ ਜਿਹੜਾ ਵਾ, ਜਾਂ ਮੇਰਾ ਤੂੰ ਨੁਕਸਾਨ ਕੀਤਾ ਤੇ ਮੈਂ ਤੇਰੇ ਬੱਚਿਆਂ ਨੂੰ ਖਤਮ ਕਰਕੇ ਇਹ ਨੁਕਸਾਨ ਕਰਾਂਗਾ। ਇਹ ਤੇ ਦੁਨੀਆ ਦੇ ਕਿਸੇ ਇਤਿਹਾਸ ਵਿੱਚ ਹੈ ਹੀ ਨਹੀਂ ਵੀ ਜੇ ਤੁਹਾਡੀ ਕਿਸੇ ਨਾਲ ਦੁਸ਼ਮਣੀ ਆ, ਤੁਸੀਂ ਉਹਦੇ ਬੱਚਿਆਂ ਉੱਤੇ ਐਡਾ ਜ਼ੁਲਮ ਕਮਾਓ, ਕਹਿਰ ਕਮਾਓ। ਸਾਹਿਬਜ਼ਾਦੇ ਲੈ ਗਏ। ਇੱਕ ਤੇ ਉਹਨਾਂ ਦੇ ਦਿਮਾਗ 'ਚ ਇਹ ਗੱਲ ਆ ਕਿ ਜਿਹੜਾ ਪੁੱਤਰ ਦਾ ਮੋਹ ਹੁੰਦਾ ਨਾ, ਵੱਡੇ ਵੱਡੇ ਪੀਰਾਂ ਫਕੀਰਾਂ ਰਹਿਬਰਾਂ ਨੂੰ ਡੁਲਾ ਦਿੰਦਾ ਵਾ। ਜਦੋਂ ਗੁਰੂ ਨੂੰ ਪਤਾ ਲੱਗੂ ਕਿ ਮੇਰੇ ਬੱਚੇ ਇਹਨਾਂ ਦੀ ਕੈਦ ਵਿੱਚ ਆ, ਭੱਜੇ ਆਊ ਭੱਜੇ ਆਊਗਾ ਗੁਰੂ ਇੱਧਰ। ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਗੁਰੂ ਵਾਸਤੇ ਸਾਰੇ ਇੱਕੋ ਜਿਹੇ ਆ। ਗੁਰੂ ਨੇ ਫਰਕ ਨਹੀਂ ਨਾ ਪਾਇਆ ਕਿਸੇ ਨਾਲ। ਗੁਰੂ ਵਾਸਤੇ ਤਾਂ ਸਿੱਖ ਹੋਵੇ, ਪੁੱਤ ਹੋਵੇ, ਐਵੇਂ ਥੋੜ੍ਹਾ ਆਂਦੇ ਸੀ ਇਹਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਜੇ ਸਾਨੂੰ ਕਈ ਹਜ਼ਾਰ ਕਿਹਾ ਨਾ, ਤੇ ਫਿਰ ਸਾਡਾ ਫਰਜ਼ ਪਤਾ ਕੀ ਬਣਦਾ? ਸਾਡੀ ਸ਼ਕਲ ਚੋਂ ਗੁਰੂ ਪਾਤਸ਼ਾਹ ਆਪਣਾ ਅਜੀਤ ਸਿੰਘ ਵੇਖ ਸਕਣ, ਸਾਡੇ ਸਰੂਪ ਚੋਂ ਗੁਰੂ ਪਾਤਸ਼ਾਹ ਆਪਣਾ ਫਤਿਹ ਸਿੰਘ ਤੇ ਜੋਰਾਵਰ ਸਿੰਘ ਵੇਖ ਸਕਣ। ਸਾਡੇ ਕੋਲੋਂ ਗੁਰੂ ਜੀ ਕੁਝ ਨਹੀਂ ਮੰਗਦੇ। ਫਿਰ ਦਸ ਪੋਹ ਨੂੰ ਸਾਹਿਬਜ਼ਾਦਿਆਂ ਨੂੰ ਸਰਹੰਦ ਪਹੁੰਚਾਇਆ ਜਾਂਦਾ ਹੈ। ਤਿੰਨ ਰਾਤਾਂ ਠੰਡੇ ਬੁਰਜ ਵਿੱਚ ਰੱਖਿਆ ਜਾਂਦਾ ਹੈ। ਠੰਡਾ ਬੁਰਜ ਕੀ ਸੀ? ਉਹਦੇ ਥੱਲਿਓਂ ਦੀ ਪਾਣੀ, ਹੰਸਲਾ ਨਦੀ ਦਾ ਪਾਣੀ ਵਗਦਾ ਸੀ। ਜਦੋਂ ਪਾਣੀ ਟਕਰਾ ਕੇ ਜਾਂਦਾ ਸੀ ਨਾ, ਜੂਨ ਜੁਲਾਈ ਦੇ ਮਹੀਨੇ ਵਿੱਚ ਵੀ ਕਾਂਬਾ ਛੱਡਦਾ ਸੀ ਉਸ ਠੰਡੇ ਬੁਰਜ ਵਿੱਚ।